ਲੈ ਵੀ ਜੱਟਾ ਆ ਵੀ ਗਏ।
ਅੱਠ ਕਬੂਤਰਾਂ ਦਾ ਟਾਈਮ ਲੱਗਾ ਜੀ।
ਅੱਠਾਂ ਕਬੂਤਰਾਂ ਦਾ ਟਾਈਮ ਲੱਗ ਗਿਆ। ਇਸ ਤਰ੍ਹਾਂ ਕਰਦੇ ਸਿਰ ਦੇ ਕਬੂਤਰ। ਲੈ ਵੀ ਜੱਟਾ ਟਾਈਮ ਹੋ ਗਿਆ। ਲੈ ਵੀ ਮਿੱਤਰਾ ਲੱਗ ਗਏ ਛਤੜੀਆਂ ਤੇ। ਸਤਿ ਸ੍ਰੀ ਅਕਾਲ ਪੰਜਾਬੀਓ, ਕੀ ਹਾਲ ਚਾਲ ਆ? Welcome to my ever new blog. ਅੱਜ ਦੇ ਦਿਨ ਤੋਂ ਅੱਜ ਦੇ ਬਲੌਗ ਦੀ ਹੁੰਦੀ ਸ਼ੁਰੂਆਤ ਤੇ ਟਾਈਮ ਹੋ ਗਿਆ ਪੰਜ ਵੱਜ ਗਏ ਤੇ ਦਸ ਕੁ ਮਿੰਟ ਹੋ ਗਏ ਆ। ਸਵੇਰੇ ਸਵੇਰੇ ਚੱਲੇ ਆ, ਅੱਜ ਬਾਜੀ ਆ, ਜਾ ਕੇ ਦੱਸਦੇ ਆ ਕਿੱਥੇ ਬਾਜੀ ਆ। ਚਲੋ ਉਹਨਾਂ ਤੱਕ ਲਾਈਕ, ਕਮੈਂਟ, ਸ਼ੇਅਰ, ਸਬਸਕ੍ਰਾਈਬ ਜ਼ਰੂਰ ਕਰ ਲਓ ਚੈਨਲ ਨੂੰ। ਬਾਜੀ ਚੱਲੇ ਅੱਜ ਡਾਉਣੀ ਆ ਰੈ ਬੱਚੀ ਵੇੜ ਤੋਂ ਗਾੜੀ ਟਾਰੀ ਬਾਰਡਰ ਦੇ ਲਾਗੇ ਰੈ ਬਾਜੀ ਉੱਡਣੀ ਆ ਤੇ ਹੁਣ ਚੱਲੇ ਆ ਉੱਥੇ, ਮਿਲਦੇ ਤੁਹਾਨੂੰ ਉੱਥੇ ਜਾ ਕੇ। ਅੱਗੇ ਲੇਟ ਹੋ ਗਏ ਆ ਤੇ ਬਸ ਚੱਲੇ ਆ, ਜਾ ਕੇ ਮਿਲਦੇ ਉੱਥੇ ਤੁਹਾਨੂੰ। ਆਏ ਮਿੱਤਰਾ ਤੁਰ ਪਏ ਘਰੋਂ, ਹਾਲੇ ਪਿੰਡ ਜਾ ਸੜਕ ਸੜਕ ਤੇ। ਓਏ ਸੱਚੇ ਪਾਤਸ਼ਾਹ, ਮਿਲਦੇ ਆ ਤੁਹਾਨੂੰ ਉੱਥੇ ਜਾ ਕੇ ਹੁਣ। ਲੈ ਵੀ ਜੱਟਾ ਪਹੁੰਚ ਗਏ ਉੱਥੇ ਤੇ ਕਬੂਤਰ ਦਿੱਤੇ ਲਿਖਾ ਆਪਾਂ, ਹੁਣ ਵੀਰਾਂ ਦੇ ਲਿਖਣ ਦੇ ਆ ਤੇ ਫਿਰ ਪੁੱਛਦੇ ਕਾਪੀ ਵਾਲੇ ਨੂੰ ਕਿੰਨੇ ਕੁ ਹੋ ਗਏ ਕਬੂਤਰ, ਕਰਦੇ ਆ ਗੱਲ ਆਪੇ ਆਪਣੇ ਇੱਧਰ। ਤੇ ਵੇਖਦੇ ਹੁਣ ਕਿੰਨੇ ਕੁ ਹੋ ਗਏ ਆ, ਮੈਂ ਪੁੱਛਦਾ ਵੀਰਾਂ ਨੂੰ, ਕਾਪੀ ਵਾਲਿਆਂ ਨੂੰ ਕਿੰਨੇ ਕੁ ਬਣ ਗਏ ਕਬੂਤਰ। ਲੈ ਵੀ ਜੱਟਾ ਪਾਣੀ ਪੂਣੀ ਲੱਗਣਾ ਹੋ ਗਿਆ ਸਾਰਿਆਂ ਨੂੰ ਰੈਡੀ। ਤੇ ਇੱਧਰਲੇ ਬੰਨੇ ਬੈਠੇ ਵੀਰ ਤੇ ਇੱਧਰਲੇ ਇੱਧਰਲੇ ਬੰਨੇ ਆ ਤੇ ਪਾਣੀ ਪੂਣੀ ਲਾਉਣੇ ਕਬੂਤਰਾਂ ਨੂੰ। ਲੈ ਵੀ ਜੱਟਾ ਪਾਣੀ ਪੂਣੀ ਦੇ ਕੇ ਕਰ ਲਏ ਤਿਆਰ, ਪਾਣੀ ਪੂਣੀ ਹੋ ਗਿਆ ਰੈਡੀ। ਬਾਕੀ ਵੀਰ ਉੱਧਰਲੇ ਬੰਨੇ ਖਲੋਤੇ ਆ। ਚੱਲ ਚੱਲੀ ਉਧਰ ਚੱਲੀਏ ਆ, ਇੱਥੇ ਰਹਿੰਦੀ ਹੈ।
ਰਹਿਣ ਦੋ ਇਹਨੂੰ, ਕਿਹਨੇ ਖੜਨਾ, ਕੋਈ ਨਹੀਂ ਆਣ ਕੇ ਖੜਨਾ। ਥੱਲੇ ਰੱਖ ਦੇ ਗਗਨ ਨਹੀਂ ਮਗਰ।
ਲੈ ਵੀ ਜੱਟਾ ਆ ਗਏ ਵੀ ਸਾਰੇ ਇਕੱਠੇ ਹੋ ਗਏ ਆ।
ਮੈਂ ਤਾਂ ਇਹਨੂੰ ਲੱਭੀ ਜਾਂਦਾ।
ਵੇਖਨੇ ਆ ਇੱਕ ਅੱਧੇ ਉੱਧਰ ਬੈਠੇ ਆ ਦੇ ਆਇਆ। ਵੇਖੋ ਹੁਣ ਕਿੰਨੇ ਚਿਰ ਨੂੰ ਉੱਡਦੇ ਆ।
ਕੱਢ ਗਗਨ।
ਲੈ ਜੱਟਾ ਚੱਲੇ ਆ ਮੋਰਾਂ ਨੂੰ।
ਉਹ ਗਿਣਤੀ ਮਾਰ, ਗਿਣਤੀ। ਇੱਕ ਉੱਡ ਗਿਆ, ਗਿਣਤੀ ਮਾਰਨੀ ਹੈ।
ਚੱਲ ਵੀ ਜੱਟਾ,
ਹੈਗੇ ਸੱਤਰ ਕ।
ਸੱਤਰ ਕਬੂਤਰ ਆ।
ਚੱਲ ਸੇਵਕਾ, ਛੱਡੋ ਛੱਡੋ। ਇੱਕ, ਦੋ, ਤਿੰਨ, ਤਿੰਨ, ਚਾਰ, ਪੰਜ। ਗਿਣਤੀ ਮਾਰੀ ਆ।
ਲੈ ਵੀ ਜੱਟਾ ਡਾ ਤਾ ਈ।
ਉਹਨੂੰ ਵੇਖ ਲੈ, ਉਹਨੇ ਕਿੰਨੇ ਪਾਏ ਆ ਵੀਹ ਖੜੀ
ਲੈ ਵੀ ਜੱਟਾ ਉੱਡ ਗਏ ਆ।
ਹਾਂ, ਮੈਂ ਪਾਏ ਆ ਯਾਰ, ਮੈਂ ਤੈਨੂੰ।
ਬਾਈ ਕਬੂਤਰ ਉੱਡ ਗਏ ਸੱਤਰਾਂ ਚੋਂ, ਬਾਕੀ ਹਲੇ ਪਏ ਉੱਡਣ ਵਾਲੇ। ਵੀਰ ਡਾਊਨ ਤੇ।
ਉਹ ਭਰਾ, ਆਵਾਜ਼ ਤੇ ਦੇ ਦੋ, ਕਿੰਨੇ ਹੋ ਗਏ ਆ?
ਲੈ ਵੀ ਜੱਟਾ
ਠੀਕ ਠਾਕ।
ਇੱਕ ਹੋਰ ਉੱਡ ਗਿਆ, ਇੱਕ ਹੋਰ।
ਕਿੱਥੇ ਮੋਰ?
ਲੈ ਵੀ ਜੱਟਾ ਉੱਡਣੇ ਆ। ਚੱਲ ਵੀ ਜੱਟਾ ਇੱਕ ਹੋਰ। ਲੈ ਵੀ ਜੱਟਾ ਆ ਵੀ ਗਏ। ਚੱਲ ਵੀ ਜੱਟਾ।
ਕੁੜੀ ਦੀ ਤਿਆਰੀ ਦੀ ਪਤਾ ਕਿੱਦਾਂ ਲੱਗੀ। ਇਹਨੂੰ ਤੇ ਭੈਣ ਤੋਂ ਕਿੰਨੇ ਕਹਿਣਾ ਯਾਰ।
ਆਂਦਾ ਇੰਨਾ ਪਾਣੀ ਠੰਡਾ ਲੱਗਦਾ, ਪੋਟਾ ਠਰਿਆ ਪਿਆ।
ਆਦੀ ਬਣੇ ਘੁੰਮਦਾ ਹੀ ਖਾਣ ਨੂੰ।
ਲਿਆ ਤੂੰ ਉਹਨੇ।
ਚੱਲ
ਹਾਂ, ਆ ਜਾਂਦੀ ਆ ਸਪੀਡ ਵੇਖ ਤੂੰ ਇਹਦੀ। ਮੈਂ ਪਾਕਿਸਤਾਨੀ ਫੜੀ ਉਹਦੀ ਬੱਚੀ।
ਲੈ ਵੀ ਜੱਟਾ ਹਲ। ਇਹ ਆ ਲੈ।
ਭੈਣ ਚੋਦ, ਤੁਸੀਂ ਨਵਾਂ ਕੰਮ ਕਰਦੇ
ਚੱਲ ਵੀ ਜੱਟਾ।
ਐ ਨਹੀਂ ਉਹ ਸਾਲਾ ਪਿੰਡ ਇੱਧਰ ਹੀ ਇਹ ਉਹਨਾਂ ਸਾਲਾ ਪਰਾਂ ਹੀ ਲੰਘ ਜੇ ਭਲਾ ਮਿੰਟ ਯਾਰ।
ਚੱਲ ਹਾਂ
ਕਿਆ ਤਗੜਾ ਖਿੱਚ ਕੰਮ ਨੂੰ ਕੁੜੀ ਆ।
ਉਹ ਕਬੂਤਰ ਛੱਡ ਦੂਜਾ ਵੀ ਪਵਨ।
ਦੋ ਮਿੰਟ ਖਲੋ, ਦੋ ਮਿੰਟ ਵੇਟ ਕਰ ਲੈ। ਕੱਢਦਾ ਕਿਉਂ ਕੱਢਦਾ ਕਿਉਂ ਆ ਜਾ ਗਾਂ ਜਿਹਨੂੰ ਉਛਲ ਜਾਣਾ ਹੀ ਇਹਨੇ। ਉਛਲ ਜਾਣਾ ਹੀ। ਜਦੋਂ ਪਾਣੀ
ਚੱਲ ਵੀ ਜੱਟਾ ਹੋ ਗਿਆ ਟੋਟਲ।
ਆ ਡੋਲ ਗਿਆ, ਚੜ ਜਾ ਚੜ ਜਾ, ਦੋ ਗੇੜੇ ਹੀ ਬਸ, ਤੀਜੇ ਨੂੰ ਸੈੱਟ ਹੋ ਜਾਣਾ। ਆਈਆਂ ਨੂੰ ਆਈ।
ਆਹ ਕਬੂਤਰ ਬਹੁਤ ਹੀ ਸੋਹਣੇ ਬਣਾਏ ਗਏ ਨੇ, ਬਹੁਤ ਵਧੀਆ ਬਣਾਏ। ਜੋੜਾ ਹੀ ਉੱਡਣ ਦਿਆ, ਜੋੜਾ ਹੀ। ਆਇਆ ਜੀ ਜੱਟਾ, ਉੱਡੀ ਗਏ ਟੋਟਲ ਸਾਰੇ।
ਇਹਦੀ ਭੈਣ ਕੱਲ ਸੁੱਕੀ ਸੱਤਵੀਂ ਡਾਰ ਕੱਲ ਢਾਈ ਵਜੇ ਬੈਠੀ ਲਗਾਤਾਰ ਹੀ, ਕੋਈ ਨਾ ਗਾਣੀ।
ਲੈ ਵੀ ਜੱਟਾ, ਪੰਦਰਾਂ ਕੁ ਫਿਰਦੇ ਥੱਲੇ ਤੇ ਬਾਕੀ ਸਾਰੇ ਉੱਤੇ ਆ। ਇੱਥੇ ਫਿਰਦਾ ਗਰੁੱਪ ਆ, ਬਾਕੀ ਸਾਰੇ ਉੱਤੇ ਆ। ਉਹ ਹੁੰਦੇ ਚੈੱਕ, ਉਹਦੇ ਤੁਹਾਨੂੰ ਦਿਖਾਉਣੇ ਆ।
ਅੱਠ ਕਬੂਤਰਾਂ ਦਾ ਟਾਈਮ ਲੱਗਾ ਜੇ।
ਅੱਠਾਂ ਕਬੂਤਰਾਂ ਦਾ ਟਾਈਮ ਲੱਗ ਗਿਆ ਇੱਕ ਵਜੇ ਤੋਂ ਦੋ ਵਜੇ ਤੱਕ। ਤੇ ਬਾਕੀ ਦੂਜੇ ਦੂਜੇ ਤੇ ਕਿੰਨਾ ਲੱਗਾ?
ਦੂਜੀ ਕਾਪੀ ਤੇ ਵੀ ਇੰਨੇ ਗਿਆ ਅੱਠ।
ਦੂਜੇ ਤੇ ਵੀ ਅੱਠ ਕੱਪ, ਅੱਠ ਹੈਗੇ ਆ। ਸੋਲਾਂ ਕਬੂਤਰਾਂ ਦਾ ਟਾਈਮ ਆ, ਬਾਕੀ ਫਿਰਦੇ ਆ। ਦੇਖੋ ਹੁਣ ਬਾਈਕ ਚੈੱਕ ਹੁੰਦੇ ਆ। ਇੱਕ ਕਬੂਤਰ ਨੂੰ ਚੈੱਕ ਹੋ ਗਿਆ। ਬਹਿੰਦੇ ਫਿਰਦੇ ਕੋਠਿਆਂ ਦੇ। ਦਿਨ ਲੱਗ ਗਿਆ ਪੂਰਾ ਠੋਕਵਾਂ। ਉਹ ਹੋ ਗਿਆ ਤਾਂ ਉੱਚਾ ਨਹੀਂ ਕਿ ਨਹੀਂ ਨੀਵਾਂ ਹੀ ਆ ਕੁੱਲਾ ਜਿਹਾ ਜਿਹੜਾ ਇੱਥੇ ਬਹਿੰਦਾ ਫਿਰਦਾ। ਲੈ ਵੀ ਬੇਟਾ, ਬਹਿੰਦੇ ਫਿਰਦੇ ਐ, ਖਹਿੰਦੇ ਫਿਰਦੇ ਹੁਣ ਤੇ। ਲੈ ਵੀ ਬੇਟਾ, ਉਹ ਸਾਹਮਣੇ ਜਾਲ ਤੇ ਬਹੀ ਜਾਂਦੇ ਯਾਰ। ਬਾਕੀ ਕਬੂਤਰ ਤੇ ਹੈਗੇ ਘੱਟੋ ਘੱਟ ਵੀ ਚਾਲੀ ਪੰਤਾਲੀ ਦੇ ਲਾਗੇ ਬੰਨੇ ਤੁਰੇ ਫਿਰਦੇ ਆ, ਪਰ ਜ਼ੋਰ ਲੱਗ ਗਏ ਕਬੂਤਰਾਂ ਦੇ। ਉਹ ਉਹ ਸਾਹਮਣੇ ਕਬੂਤਰ ਆਇਆ, ਉਹ ਉਹ ਬਹਿੰਦੇ। ਹਾਂਜੀ ਹਾਂਜੀ ਹਾਂਜੀ। ਆਪੇ ਇੱਕ ਤੇ ਗੁਰਦੁਆਰੇ ਦੇ ਅੰਦਰ ਹੀ ਵੜ ਗਿਆ, ਉੱਥੋਂ ਫੜ ਕੇ ਲਿਆਂਦਾ। ਦਿਨ ਲੱਗ ਗਿਆ ਠੋਕਵਾਂ ਤੇ ਬੇਵਸ ਹੋ ਗਈ ਕਬੂਤਰਾਂ ਦੀ। ਥੱਲੇ ਜਿਹੜੇ ਫਿਰਦੇ ਉਹੀ ਆ ਡੋਬ ਚ, ਤੇ ਇੱਕ ਅੱਧਾ ਕਬੂਤਰ ਰਹਿ ਗਿਆ ਬਸ। ਨੀਵੇਂ ਨੀਵੇਂ ਖਹਿੰਦੇ ਫਿਰਦੇ ਹੁਣ। ਖਤਮ ਹੋ ਗਏ ਕਬੂਤਰ, ਇੰਨਾ ਜ਼ੋਰ ਲੱਗ ਗਿਆ, ਦਿਨ ਬੜਾ ਠੋਕ ਗਿਆ ਇੱਕਦਮ। ਕਬੂਤਰ ਰਹਿ ਗਏ ਸਾਰੇ ਵੀਹ, ਬਾਕੀ ਸਾਰੇ ਕੱਟੇ ਗਏ ਆ।
ਉੜਦੇ ਰਹਿ ਗਏ ਜਿਹੜੇ ਥੱਲੇ ਥੱਲੇ ਵੀਹ ਕਬੂਤਰ ਰਹਿ ਗਏ, ਬਾਕੀ ਸਾਰੇ ਕੱਟੇ ਗਏ। ਦਿਨ ਹੀ ਬੜਾ ਠੋਕ ਗਿਆ ਉਹਨੇ, ਤਨਾ ਖਹਿੰਦੇ ਫਿਰਦੇ ਥੱਲੇ। ਹੋ ਗਿਆ ਚਾਰ ਦਾ ਤੇ ਆਹੋ ਰਹਿ ਗਏ ਜਿਹੜੇ ਆ ਫਿਰਦੇ ਆ। ਲੈ ਜੀ ਮਿੱਤਰਾ, ਦਿਨ ਬੜਾ ਠੋਕਵਾਂ ਲੱਗਾ ਅੱਜ, ਖਹਿੰਦੇ ਫਿਰਦੇ ਅੱਜ ਕੰਧਾਂ ਉੱਤੇ। ਨਹੀਂ ਹੈਗੇ ਤੇ ਹੈਗੇ ਆ ਉੱਤੇ, ਹੈਗੇ ਕਬੂਤਰ ਤਿੰਨ ਉੱਤੇ ਡੋਬ ਚ, ਤਿੰਨ ਰਹਿ ਗਏ ਉੱਤੇ ਤੇ ਬਾਕੀ ਉਹ ਰਹਿ ਗਏ।
ਤਿੰਨ ਕੇ
ਕਿੰਨੇ ਕਬੂਤਰ ਕੱਟੇ ਗਏ ਹੁਣ?
ਪੰਜੀ ਤੀਹ ਰਹਿ ਗਏ।
ਪੰਜੀ ਤੀਹ ਕਬੂਤਰ ਰਹਿ ਗਏ ਬਸ। ਲੈ ਵੀ ਮਿੱਤਰਾ, ਫੇਰ ਖਾਣ ਲੱਗ ਪਈ ਆ। ਨੀਵੇਂ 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 ਨੀਵੇਂ,
ਠੀਕ ਹੈ, ਨਿਗਾਹ ਕੀ ਆ ਕਿ ਥੱਲੇ ਆਪਣੇ ਵਾਲਾ ਤੇ ਗਿਆ ਆਖਰ ਨੂੰ ਗਿਆ।
ਆ ਵੇਖੋ, ਆ ਨੀਵੇਂ ਨੀਵੇਂ ਫਿਰਦੇ ਆ ਸਾਰੇ ਠੰਡ ਲਿਆ ਥਾਵਾਂ ਤੇ। ਇਸ ਤਰ੍ਹਾਂ ਕਰਦੇ ਸਿਰ ਦੇ ਕਬੂਤਰ।
ਹਾਂਜੀ ਹਾਂਜੀ, ਇਹ ਕਬੂਤਰ ਫਿਰਨੀ ਜਾਈ ਇਹ ਵੀਹ ਪੰਜੀ
ਆ ਵੇਖੋ, ਖਹਿੰਦਾ ਫਿਰਦਾ।
ਸਾਢੇ ਛੇ।
ਇੰਨਾ ਜ਼ਿਆਦਾ ਬੁਰਾ ਹਾਲ ਹੈ, ਦਿਨ ਬੜਾ ਲੱਗਾ, ਦਿਨ ਤੇ ਠੋਕ ਗਿਆ।
ਨਹੀਂ ਨਹੀਂ, ਵੜਿਆਂ ਦੀ ਘੁੱਗੀ ਚ ਆਏ
ਹਾਂ,
ਬਹੁਤ ਜ਼ਿਆਦਿਆਂ ਦੀ। ਉਹਦੇ ਵਾਲਾ ਜੱਟ ਟਾਈਮ ਨਹੀਂ
ਲੱਗ ਗਿਆ, ਹੋ ਗਿਆ ਔਖਾ।
ਟੱਕਰ ਮਾਰ ਕੇ ਗਿਆ ਉੱਤੇ ਇੱਕ ਕਬੂਤਰ ਦੀਂਦਾ ਪਰ ਟੁੱਟ।
ਫੇਰ ਆ ਗਏ ਠਾਂ।
ਉਹ ਬੱਚਾ ਨਹੀਂ ਸਹੀ ਹੈ ਰੱਤਾ, ਬਾਕੀ ਸਾਰੇ ਸਹੀ ਜੇ।
ਇਹ
ਕਦੋਂ ਦਾ ਟਾਈਮ ਕਿੰਨਾ ਆ?
ਓਏ ਐ ਖਹਿੰਦੇ ਫਿਰਦੇ ਹੁਣ ਕਹਾਣੀ ਖਤਮ ਆ।
ਪਵਨ, ਕਿੰਨਾ ਟਾਈਮ?
ਸੂਰ ਬਣੀ ਗਿਆ ਤੇਰਾ।
ਛੇ ਕਬੂਤਰ ਰਹਿ ਗਏ ਜੱਟਾ,
ਆਹ ਕਬੂਤਰ ਪਰਲੇ ਵਾਲਾ ਸਹੀ ਆ।
ਬਾਕੀ ਹੋ ਗਏ ਕੰਮ।
ਇਹ ਆ ਵੀ ਸਹੀ ਆ, ਦੋਵੇਂ ਇੱਕ ਸਹੀ, ਸੱਜੇ
ਉਹ ਥੱਲੜਾ ਉਹ ਤੇ ਬਹੂ ਹੁਣ ਪੱਲੇ ਵਾਲਾ।
ਆ ਵੀ ਸਹੀ ਹੈ।
ਵਾਲਾ ਖੱਬੇ ਵਾਲਾ ਇਹੋ ਹੀ ਊ ਬਸ।
ਅੱਛਾ, ਸਭ ਸੱਜੇ ਖੱਬੇ ਵਾਲਾ ਦੋਵੇਂ ਸਹੀ ਆ।
ਛੇ ਕਬੂਤਰ ਹੀ ਰਹਿ ਗਏ ਹੋਣੇ ਮੇਰੇ ਹਿਸਾਬ ਨਾਲ ਟੋਟਲ।
ਇੱਕ ਆਹ ਸਹੀ ਲਾਲ ਵਾਲਾ, ਇੱਕ ਆਹ ਕੱਚ ਟੂਸੇ ਵਾਲਾ ਸਹੀ ਆ, ਪੂਛ ਟੂਸੇ ਵਾਲਾ ਹੈ।
ਨਹੀਂ ਹੈਗੇ। ਹਾਂ, ਇਹ ਆ ਆ ਸਾਰੇ ਸਹੀ।
ਆ ਸਾਰੇ ਸਹੀ ਆ। ਆ ਚਾਰੇ ਸਹੀ ਆ।
ਆ ਸਾਰੇ ਸਹੀ ਆ,
ਹਾਂ, ਆ ਆ ਸਹੀ ਹੈ,
ਆਹ ਥੱਲੜੇ ਬਹਿਣਗੇ ਫਿਰ, ਉਹ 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 ਤਿੰਨੇ ਬਹਿਣਗੇ।
ਆ ਸਹੀ।
ਆਵੇ ਬੱਚਾ ਜਿਹਾ ਬੜਾ ਮੰਦਾ ਹੋਇਆ ਹੋਊ ਆਹ ਸਾਲਾ।
ਆ ਉੱਤੋਂ ਆਏ ਕਬੂਤਰ ਦੋ ਵਿੱਚੋਂ ਇਹਨਾਂ ਦੇ।
ਆ ਬੱਚਾ ਹੀ ਕਲੀ ਦਾ ਕਿ ਦੋ ਕਲੀ ਦਾ ਹੀ ਆ।
ਆਹਾ, ਇਹ ਕੀ ਆ?
ਉਹ ਨਹੀਂ ਹੈਗਾ ਜਿਹਦਾ ਇਹ ਸਾਲਾ ਬੜਾ ਇੱਕ ਦੀ
ਆ ਆ ਉੱਤੋਂ ਆਇਆ ਈ ਹਨਾ, ਆ ਵੀ ਉੱਤੇ ਖਲੋਤਾ, ਉਹਦੇ ਪੱਲੇ ਵਾਲਾ ਉੱਤੇ ਖਲੋਤਾ।
ਆ ਚਾਰੇ ਸਹੀ ਉੱਪਰ ਆਏ ਨੇ। ਆਹ ਕਬੂਤਰ ਬਹਿਣਗੇ ਉੱਪਰ।
ਆਹੋ ਹੀ ਰਹਿ ਗਏ ਬਸ।
ਕਾਲੀ ਕਿਹੜੀ ਆ
ਬਾਜੀ ਆ ਗਈ ਐਂਡ ਤੇ।
ਉਹ ਬਹਿ ਗਈ ਗੋਲੀ,
ਹੈ?
ਬਹਿ ਗਈ ਗੋਲੀ।
ਹੂੰ, ਬਹਿ ਗਈ ਲੱਗਦੀ ਨਾ।
ਦਿਖਣ ਨਹੀਂ ਦਈ ਜਮੇ।
ਟਾਈਮ ਹੋ ਗਿਆ ਸਾਢੇ ਪੰਜ ਦਾ, ਸਾਢੇ ਛੇ ਵਜੇ ਢਾਈਆਂ ਲੱਗਣੀਆਂ।
ਆ ਕਰਮਜੀਤ ਆ ਪੱਧਰੀ ਆ। ਇਹਦੀ ਪੱਧਰੀ ਦੇ ਨਾਲ ਸ਼ਾਖ।
ਟਾਈਮ ਹੋ ਗਿਆ। ਟਾਈਮ ਦੱਸੀ ਜੁੱਟ, ਓ ਜੁੱਟ, ਟਾਈਮ
ਛੇ ਵੀਹ।
ਛੇ ਵੀਹ ਤੇ ਸਾਢੇ ਛੇ ਵਜੇ ਢਾਈਆਂ ਲੱਗਣੀਆਂ। ਕਬੂਤਰ ਰਹਿ ਗਏ ਚਾਰ।
ਚਾਰ ਰਹਿ ਗਏ ਤੇ ਵਾਧੇ ਦੇ ਇੱਕ ਕੱਲਾ।
ਵਾਧੇ ਤੇ ਇੱਕ ਕੱਲਾ ਵਾਧਾ ਲੱਗਾ ਸੀ ਇੱਥੇ, ਵੀਹ ਹਜ਼ਾਰ ਰੁਪਇਆ ਵਾਧਾ ਲੱਗਾ ਸੀ ਤੇ ਉਹ ਕੱਲਾ ਫਿਰਦਾ ਇੱਕੋ ਹੀ। ਤੇ ਚਾਰ ਬਾਕੀ ਰਹਿ ਗਏ, ਮਤਲਬ ਚਾਰ ਸਾਰੇ ਟੋਟਲ ਹੈ ਤੇ ਇੱਕ ਵਾਧਾ ਆ। ਤੇ ਸਾਢੇ ਛੇ ਦਾ ਟਾਈਮ ਆ, ਟਾਂਗੀਆਂ ਸਾਢੇ ਛੇ ਵਜੇ ਪੂਰੇ ਲੱਗ ਜਾਣੀਆਂ। ਤੇ ਇਸ ਤਰ੍ਹਾਂ ਦੇ ਫਿਰ ਪਤਾ ਹੀ ਆ ਤੁਹਾਨੂੰ, ਆ ਵੀਰ ਖਲੋਤੇ ਪਰਲੇ ਬੰਨੇ।
ਚਾਰ ਟੱਚ ਮਾਰ ਕੇ ਉੱਡ ਗਈ।
ਆਓ ਫਿਰਨ ਦੇ ਦੋ। ਚੱਲ ਓਏ, ਕੱਟੀ ਆ ਤੇ ਉੱਡਣ ਦੀ ਹਲੇ ਟੱਚ ਮਾਰ ਕੇ ਉੱਡ ਗਈ ਆ।
ਟੱਚ ਮਾਰ ਕੇ ਉੱਡ ਗਈ।
ਚੱਲ ਬੱਲਾ ਬੱਲਾ, ਆਸਮਾਨ ਸਾਰਾ ਵਿਹਲਾ ਹੀ ਆ।
ਹਾਂਜੀ ਹਾਂਜੀ ਭਾਈ। ਰਹਿ ਗਿਆ ਬਾਈ।
ਕਬੂਤਰ ਉਹੀ ਰਹਿ ਗਏ ਜਿਹੜੇ ਉੱਡਣ ਦੇ ਆ।
ਚਾਰ ਰਹਿ ਗਏ ਜੇ ਤੇ ਇੱਕ ਦਾ ਇੱਕ ਤੇ
ਇੱਕ ਵਾਧੇ ਤੇ ਲੱਗਾ ਆ ਕਬੂਤਰ, ਉਹ ਰਹਿ ਗਏ ਬਸ। ਚਲੋ ਜਦੋਂ ਲੱਗਦੀਆਂ ਟਾਂਗੀਆਂ ਫਿਰ ਉਦੋਂ ਵੇਹਣੇ। ਰਹਿ ਗਏ ਮਿੰਟ ਪੰਜ ਤੇ ਚਾਰ ਕਬੂਤਰ ਉੱਡਦੇ ਆ ਤੇ ਨਾਮਾਂ ਦੇ ਕਬੂਤਰ ਆ।
ਓਏ ਵਾਧੇ ਚ ਕੱਲਾ ਆ ਗਿਆ।
ਤੇ ਵਾਧੇ 'ਚ ਇਕੱਲਾ ਰਹਿ ਗਿਆ, ਵੀਹਾਂ ਕਬੂਤਰਾਂ ਦੇ ਵਾਧਾ ਸੀ ਤੇ ਇਕੱਲਾ ਰਹਿ ਗਿਆ ਵਾਧੇ 'ਚ। ਤੇ ਚਾਰ ਕਬੂਤਰ ਆ, ਇਹ ਚੌਵੇਂ ਨਾਮਾਂ ਦੇ ਚੱਲਣ ਦਾ ਕੰਮ ਨੇ। ਮਿੰਟ ਪੰਜ ਰਹਿ ਗਏ ਟਾਂਗੀਆਂ 'ਚ। ਦੋ ਆ ਵਾ, ਦੋ ਉਹ ਵਾ, ਉਹ ਜਾਂਦੇ। ਤੇ ਵੀਹਾਂ ਕਬੂਤਰਾਂ 'ਚੋਂ ਇੱਕ ਕਬੂਤਰ ਰਹਿ ਗਿਆ ਜਿੱਤੇ ਜਾ ਵਾਧਾ ਸੀ, ਮਤਲਬ ਇੱਕੋ ਕਬੂਤਰ ਬਚਿਆ ਵੀਹਾਂ ਕਬੂਤਰਾਂ 'ਚ। ਲੈ ਵੀ ਮਿੱਤਰਾ, ਲੱਗ ਗਈਆਂ ਛਤਰੀਆਂ ਤੇ ਚੌਂ ਚ ਹੋ ਗਈ ਜੇ। ਤੇ ਇੱਕ ਵਾਧੇ ਦਾ, ਇੱਕ ਵਾਧੇ ਦਾ ਸੀ ਤੇ ਉਹ ਹੀ ਲੈ ਗਿਆ ਪਾਣੀ ਹਾਂਡੀ ਬੱਚਾ ਜਿਹਾ ਆ ਜਾਂਦੇ ਜੇ। ਤੇ ਛਤਰੀਆਂ ਲੱਗ ਗਈਆਂ।
ਬਾਕੀ ਤਿੰਨ ਕੇ।
ਆਲੇ ਕੁਝ ਕਿੱਥੇ ਈ?
ਅੱਛਾ।
ਚਲੋ
ਇਹ ਭੜਕਾਉਣ ਭੜਕਾਉਣ ਵਾਲਾ ਕੰਮ ਨਹੀਂ ਹੈਗਾ ਇਹਦਾ ਪਰ।
ਬਲੌਗ ਦਾ ਕਰਦੇ ਹਾਂ ਇੱਥੇ ਐਂਡ। ਜੇ ਬਲੌਗ ਵਧੀਆ ਲੱਗਾ ਹੋਇਆ ਤੇ ਇਹੋ ਜਿਹੇ ਬਲੌਗ ਵੇਖਣ ਲਈ ਸਬਸਕ੍ਰਾਈਬ ਜ਼ਰੂਰ ਕਰ ਲਿਓ। ਚਲੋ ਮਿਲਦੇ ਹਾਂ ਹੁਣ ਅਗਲੇ ਬਲੌਗ 'ਚ।